ਅੱਜ ਅਸੀਂ ਇਹ ਕਹਿੰਦੇ ਆ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਿਉਂ? ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਸਿੱਖ ਦੀ ਪਹਿਚਾਣ ਦੱਸੀ, ਮੇਰਾ ਸਿੱਖ ਕਿਹੋ ਜਿਹਾ ਹੋਵੇਗਾ, ਮੇਰੇ ਸਿੱਖ ਦੇ ਵਿੱਚ ਕਿਹੜੇ ਕਿਹੜੇ ਗੁਣ ਹੋਣਗੇ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ, ਗੁਰੂ ਸਾਹਿਬ ਕਹਿੰਦੇ, ਉਹ ਸਾਹਿਬ ਮੈਂ ਉਸਕਾ ਚੇਰਾ, ਉਹਦਾ ਤੇ ਮੇਰਾ ਕੋਈ ਫਰਕ ਨਹੀਂ ਹੋਣਾ। ਜਿਹੜਾ ਮੇਰਾ ਸਿੰਘ, ਮੇਰਾ ਪਿਆਰਾ, ਉਹ ਲੱਖਾਂ ਵਿੱਚ ਦਿਸ ਪਏਗਾ, ਲੱਖਾਂ ਦੇ ਵਿੱਚ। ਉਹਦੀ ਪਹਿਚਾਣ ਲੱਖਾਂ ਦੇ ਵਿੱਚ ਹੋਵੇਗੀ। ਜਦੋਂ ਬਾਬਾ ਜੈਤਾ ਸਿੰਘ ਜੀ ਸੀਸ ਲੈ ਕੇ ਆਏ ਸੀ ਨਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਤਾਂ ਗੁਰੂ ਸਾਹਿਬਾਂ ਨੇ ਪੁੱਛਣਾ ਕੀਤਾ ਸੀ, ਤੁਸੀਂ ਇਤਿਹਾਸ ਤਾਂ ਸੁਣਨਾ ਹੈ। ਸਾਡੇ ਪਾਰਸ ਸਾਹਿਬ ਤੋਂ ਬੜੇ ਸੁਲਝੇ ਹੋਏ ਗੁਰੂ ਪਿਆਰੇ ਨੇ, ਢਾਡੀ ਜੱਥਾ, ਤੇ ਦੇਸਾਂ ਪਰਦੇਸਾਂ ਦੇ ਵਿੱਚ ਵੀ ਜਾ ਕੇ ਸੇਵਾਵਾਂ ਕਰਦੇ ਨੇ। ਬੜਾ ਇਹਨਾਂ ਨੂੰ ਇਤਿਹਾਸ ਬਾਰੇ ਜਾਣੂ ਨੇ, ਗੁਰੂ ਸਾਹਿਬ ਦੀ ਬੜੀ ਮਿਹਰ ਕਿਰਪਾ ਹੈ। ਉਦੋਂ ਬਾਬਾ ਜੈਤਾ ਸਿੰਘ ਜੀ ਨੂੰ, ਬਾਬਾ ਜੀਵਨ ਸਿੰਘ ਜੀ ਨੂੰ ਪੁੱਛਿਆ ਗਿਆ ਸੀ, ਉੱਥੇ ਕੋਈ ਹੋਰ ਵੀ ਸੀਗਾ? ਕਹਿੰਦੇ ਮਹਾਰਾਜ ਹੈ ਤਾਂ ਸੀ, ਪਰ ਕੋਈ ਪਹਿਚਾਣ ਨਹੀਂ ਸੀ। ਪਰ ਸਾਧ ਸੰਗਤ ਜੀ, ਮੇਰੇ ਬਾਜਾਂ ਵਾਲੇ ਨੇ ਛੋਟੀ ਅਵਸਥਾ ਦੇ ਵਿੱਚ ਇਹ ਵਚਨ ਕੀਤਾ ਸੀ, ਕਹਿਣ ਲੱਗੇ, ਜੈਤਿਆ, ਅੱਜ ਤੋਂ ਮੇਰਾ ਸਿੱਖ ਲੱਖਾਂ ਦੇ ਵਿੱਚ ਪਹਿਚਾਣਿਆ ਜਾਏਗਾ, ਲੱਖਾਂ ਵਿੱਚ ਦਿਸੇਗਾ, ਮੇਰਾ ਸਿੱਖ ਸਰਦਾਰ ਖੜਾ ਹੈ। ਇਸ ਲਈ ਕਹਿਣ ਤੋਂ ਭਾਵ ਆ ਜਿਹੜੇ ਨਗਰ ਕੀਰਤਨ ਅੱਜ ਹਰੇਕ ਨਗਰਾਂ ਦੇ ਵਿੱਚ ਮੇਰੇ ਪਾਤਸ਼ਾਹ ਨੂੰ ਜੀ ਆਇਆਂ, ਜੀ ਆਇਆਂ, ਤੁਸੀਂ ਸਾਰੀ ਸੰਗਤ ਇਕੱਠੇ ਹੋ ਕੇ ਸਾਰੇ ਗੁਰੂ ਪਿਆਰੇ ਆਪਣੇ ਦਸਵੰਧ ਵੀ ਕੱਢਦੇ ਹੋ ਤੇ ਨਾਲੇ ਬੜੀ ਸਰਧਾ ਤੇ ਭਾਵਨਾ ਦੇ ਨਾਲ ਇਤਿਹਾਸ ਸੁਣਦੇ ਹੋ। ਸਾਧ ਸੰਗਤ ਜੀ, ਮੈਂ ਇੱਕ ਹੋਰ ਬੇਨਤੀ ਕਰਕੇ ਸਮਾਪਤੀ ਕਰ ਦੇਣੀ ਹੈ। ਜਿਹੜੇ ਗੁਰੂ ਸਾਹਿਬ ਅੱਜ ਪਾਲਕੀ ਦੇ ਵਿੱਚ ਸੋਭਤ ਨੇ, ਬੈਠੇ ਨੇ, ਤੇ ਸਾਧ ਸੰਗਤ ਜੀ, ਅੱਜ ਦੁਕਾਨਾਂ ਦੇ ਵਿੱਚ ਤੁਸੀਂ ਹਰਿਮੰਦਰ ਸਾਹਿਬ ਜਾਓਗੇ ਨਾ, ਤੇ ਜਿਹੜੀ ਜਿੱਥੋਂ ਆਪਾਂ ਗੁਰੂ ਸਾਹਿਬ ਲੈ ਕੇ ਆਉਂਦੇ ਆ, ਉੱਥੇ ਆਏ ਗੁਰੂ ਸਾਹਿਬ ਰੱਖੇ ਹੁੰਦੇ ਨੇ। ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿੰਦੇ ਸਨ, ਜਦੋਂ ਗੁਰੂ ਸਾਹਿਬ ਆਪਣੇ ਆਸਣ ਤੇ ਬੈਠ ਜਾਂਦੇ ਆ ਨਾ, ਤੇ ਉਦੋਂ ਪ੍ਰਗਟ ਗੁਰਾਂ ਕੀ ਦੇਹ। ਅੱਜ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਆਪ ਬੈਠਾ ਹੈ। ਸਾਰੀ ਸੰਗਤ ਆਖੋ ਸਤਨਾਮ, ਕਿਉਂਕਿ ਆਪਾਂ ਉਹਨਾਂ ਦਾ ਦਿਨ ਮਨਾ ਰਹੇ ਹਾਂ, ਉਹਨਾਂ ਨੂੰ ਜੀ ਆਇਆਂ ਆਖ ਰਹੇ ਹਾਂ, ਤੇ ਉਹਨਾਂ ਦੀ ਕਿਰਪਾ ਫਿਰ ਆਪਣੇ ਨਾਲ ਵਰਤਦੀ ਏ। ਆ ਜਿਹੜਾ ਤੁਸੀਂ ਜੁੜ ਬੈਠੇ ਹੋ, ਕਿੰਨੀ ਸਰਧਾ ਤੇ ਭਾਵਨਾ ਦੇ ਨਾਲ ਸਾਰਾ ਨਗਰ ਇਤਿਹਾਸ ਸੁਣਦੇ ਹੋ, ਕਿੰਨੇ ਪਿਆਰ ਨਾਲ ਬੈਠੇ ਹੋ। ਲੰਗਰ ਪਾਣੀ ਆ, ਸਾਨੂੰ ਵੀ ਪਕੌੜੇ ਖਵਾ ਕੇ ਬੜੇ ਸਵਾਦ ਲੱਗੇ। ਸਾਧ ਸੰਗਤ ਜੀ, ਇਸ ਲਈ ਕਹਿਣ ਤੋਂ ਭਾਵ ਸਾਰੀ ਸੰਗਤ ਨੂੰ ਭਾਈ ਵਧਾਈਆਂ, ਵਧਾਈਆਂ। ਪਟਨੇ ਸ਼ਹਿਰ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਦੇਣ ਵਧਾਈਆਂ। ਇਸ ਲਈ ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਭਾਈ ਵਧਾਈਆਂ ਨੇ ਤੇ ਗੁਰੂ ਸਾਹਿਬ ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਆਪਾਂ ਨੂੰ ਜੋੜੀ ਰੱਖਣ, ਗੁਰੂ ਸਾਹਿਬ ਇਸੇ ਤਰ੍ਹਾਂ ਹੀ ਆਪਦੇ ਚਰਨਾਂ ਨਾਲ ਜੋੜੀ ਰੱਖਣ, ਸਭਨਾਂ ਤੇ ਮਿਹਰ ਕਰਨ, ਕਿਰਪਾ ਕਰਨ। ਅਸੀਂ ਹੁਣ ਸਮਾਪਤੀ ਕਰਦੇ ਹਾਂ। ਸਾਰੀ ਸੰਗਤ ਨੂੰ ਵਧਾਈਆਂ।